ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Ghar di canteen ਵਿੱਚ। ਤੇ ਅੱਜ ਅਸੀਂ Ghar di canteen ਵਿੱਚ ਬਹੁਤ ਹੀ ਟੇਸਟੀ ਤੇ ਹੈਲਥੀ Veg dum biryani ਬਣਾ ਕੇ ਤਿਆਰ ਕਰਾਂਗੇ, ਜਿਹੜੀ ਕਿ ਬਹੁਤ ਹੀ ਵਧੀਆ, ਲਾਜਵਾਬ ਤੇ ਬਹੁਤ ਹੀ ਜ਼ਿਆਦਾ ਮਜ਼ੇਦਾਰ ਬਣਦੀ ਹੈ। ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਤੁਸੀਂ ਇਹਨੂੰ ਲੰਚ ਵਿੱਚ, ਡਿਨਰ ਵਿੱਚ, ਕਿਸੇ ਵੀ ਟਾਈਮ ਤੇ ਬਣਾ ਕੇ ਖਾ ਸਕਦੇ ਹੋ। ਕੋਈ ਵੀ ਗੈਸਟ ਆਵੇ ਤਾਂ ਵੀ ਤੁਸੀਂ ਇਹਨੂੰ ਬਣਾ ਕੇ ਸਰਵ ਕਰ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਰੈਸਪੀ। Veg biryani ਬਣਾਉਣ ਵਾਸਤੇ ਸਭ ਤੋਂ ਤਾਂ ਪਹਿਲਾਂ ਸਾਨੂੰ ਚਾਹੀਦੇ ਨੇ ਜੀ ਬਾਸਮਤੀ ਚੌਲ। ਇੱਥੇ ਆਪਾਂ ਇੱਕ ਗਲਾਸ ਬਾਸਮਤੀ ਚੌਲ ਲਏ ਨੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਪਾਣੀ ਨਾਲ ਧੋ ਕੇ ਤੇ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖਤਾ ਸੀ। ਹੁਣ ਆਪਾਂ ਇਹਦਾ ਸਾਰਾ ਪਾਣੀ ਬਾਹਰ ਕੱਢਤਾ ਤੇ ਇਹਨਾਂ ਨੂੰ ਅਸੀਂ ਉਬਾਲ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਇਹ ਸਾਰੀਆਂ ਸਬਜ਼ੀਆਂ ਲਈਆਂ ਨੇ, ਇਹਨਾਂ ਨੂੰ ਅਸੀਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਿਆ ਤੇ ਤੁਸੀਂ ਆਪਣੀ ਪਸੰਦ ਦੀ ਕੋਈ ਵੀ ਸਬਜ਼ੀ ਇਹਦੇ ਵਿੱਚ ਪਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਸਬਜ਼ੀਆਂ ਨੂੰ ਮੈਰੀਨੇਟ ਕਰਕੇ ਤਿਆਰ ਕਰਾਂਗੇ ਜੀ। ਮਟਰ ਤੇ ਸ਼ਿਮਲਾ ਮਿਰਚ ਨੂੰ ਅਸੀਂ ਤੜਕੇ ਦੇ ਵਿੱਚ ਹੀ ਪਾਵਾਂਗੇ, ਬਾਕੀ ਸਬਜ਼ੀਆਂ ਨੂੰ ਅਸੀਂ ਮਸਾਲਿਆਂ ਦੇ ਨਾਲ ਮੈਰੀਨੇਟ ਕਰਕੇ ਦਸ ਮਿੰਟ ਵਾਸਤੇ ਰੱਖਾਂਗੇ। ਇੱਥੇ ਅਸੀਂ ਅੱਧਾ ਕੱਪ ਦਹੀਂ ਲਿਆ ਹੈ। ਦਹੀਂ ਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੈ ਤਾਂ ਕਿ ਇਹ ਬਿਲਕੁਲ ਕਰੀਮੀ ਹੋ ਜੇ। ਇਹਦੇ ਵਿੱਚ ਅਸੀਂ ਇੱਕ ਚਮਚਾ ਲਸਣ ਅਦਰਕ ਦਾ ਪੇਸਟ ਪਾਵਾਂਗੇ। ਇਹਦੇ ਨਾਲ ਤੁਸੀਂ ਚਾਹੋ ਤੇ ਹਰੀ ਮਿਰਚ ਦਾ ਪੇਸਟ ਵੀ ਪਾ ਸਕਦੇ ਹੋ, ਪਰ ਆਪਾਂ ਹਰੀ ਮਿਰਚ ਇੱਕ ਦੋ ਕੱਟ ਕੇ ਹੀ ਇਹਦੇ ਵਿੱਚ ਪਾਵਾਂਗੇ, ਉਹਦੀ ਪੇਸਟ ਨਹੀਂ ਆਪਾਂ ਬਣਾਈ। ਇੱਕ ਚਮਚਾ ਆਪਾਂ ਲਸਣ ਅਦਰਕ ਦਾ ਪੇਸਟ ਪਾਤਾ ਤੇ ਇਹਦੇ ਨਾਲ ਹੀ ਪਾਵਾਂਗੇ ਜੀ ਆਪਾਂ ਥੋੜੇ ਜਿਹੇ ਮਸਾਲੇ। ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਧਨੀਆ ਪਾਊਡਰ, ਇੱਕ ਚਮਚਾ ਦੇਗੀ ਮਿਰਚ, ਛੋਟੇ ਵਾਲਾ ਇੱਕ ਚਮਚਾ ਆਪਾਂ ਭਰ ਕੇ ਦੇਗੀ ਮਿਰਚ ਦਾ ਲਿਆ ਹੈ ਜੀ। ਤੇ ਸੱਤ ਅੱਠ ਕਾਲੀਆਂ ਮਿਰਚਾਂ, ਉਹਨਾਂ ਨੂੰ ਅਸੀਂ ਦਰਦਰਾ ਜਿਹਾ ਕੁੱਟ ਲਿਆ ਜੀ, ਉਹ ਪਾ ਦਾਂਗੇ। ਇਹ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣੀਆਂ ਤੇ ਪਾ ਦਿਓ, ਨਹੀਂ ਪਾਣੀਆਂ ਤੇ ਇਹਨਾਂ ਨੂੰ ਸਾਬਤਾ ਵੀ ਪਾ ਸਕਦੇ ਹੋ। ਇਸ ਦੇ ਨਾਲ ਹੀ ਆਪਾਂ ਦੋ ਛੋਟੀਆਂ ਇਲਾਇਚੀਆਂ ਤੇ ਇੱਕ ਵੱਡੀ ਇਲਾਇਚੀ, ਇਸ ਦੇ ਵੀ ਇਸ ਤਰ੍ਹਾਂ ਦਰਦਰਾ ਜਿਹਾ ਕੁੱਟ ਕੇ ਆਪਾਂ ਪਾਊਡਰ ਤਿਆਰ ਕੀਤਾ ਹੈ। ਬਹੁਤਾ ਬਰੀਕ ਪਾਊਡਰ ਨਹੀਂ ਅਸੀਂ ਬਣਾਇਆ, ਇਹਨੂੰ ਪਾ ਦਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਚਮਚਾ ਬਿਰਿਆਨੀ ਮਸਾਲਾ, ਕਿਸੇ ਵੀ ਬ੍ਰਾਂਡ ਦਾ ਤੁਸੀਂ ਪਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਹੋਵੇ। ਇਹਦੇ ਨਾਲ ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਜੀ। ਇਹਨਾਂ ਨੂੰ ਮਿਕਸ ਕਰਕੇ ਹੁਣ ਅਸੀਂ ਸਾਰੀਆਂ ਸਬਜ਼ੀਆਂ ਨੂੰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਕੋਟ ਕਰਾਂਗੇ। ਹੁਣ ਅਸੀਂ ਸਾਰੀਆਂ ਸਬਜ਼ੀਆਂ ਨੂੰ ਇਹਦੇ ਵਿੱਚ ਪਾ ਦਾਂਗੇ।
ਇਹਨਾਂ ਨੂੰ ਅਸੀਂ ਹੱਥ ਦੇ ਨਾਲ ਚੰਗੀ ਤਰ੍ਹਾਂ ਕੋਟ ਕਰਾਂਗੇ। ਚਮਚ ਦੇ ਨਾਲ ਇਹ ਚੰਗੀ ਤਰ੍ਹਾਂ ਕੋਟ ਨਹੀਂ ਹੁੰਦੀਆਂ, ਹੱਥ ਦੇ ਨਾਲ ਵਧੀਆ ਤਰੀਕੇ ਨਾਲ ਸਾਰੀ ਸਬਜ਼ੀਆਂ ਦੇ ਉੱਪਰ ਦਹੀਂ ਤੇ ਮਸਾਲਿਆਂ ਦੀ ਕੋਟਿੰਗ ਹੋ ਜਾਏਗੀ ਜੀ। ਤੇ ਇਸ ਦੇ ਨਾਲ ਹੀ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਧਨੀਆ ਤੇ ਥੋੜ੍ਹਾ ਜਿਹਾ ਆਪਾਂ ਪੁਦੀਨਾ ਪਾਵਾਂਗੇ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਨਮਕ ਪਾਵਾਂਗੇ। ਪਹਿਲਾਂ ਆਪਾਂ ਨਮਕ ਨਹੀਂ ਸੀ ਪਾਇਆ। ਥੋੜ੍ਹੀਆਂ ਜਿਹੀਆਂ ਪੁਦੀਨੇ ਦੀਆਂ ਪੱਤੀਆਂ, ਥੋੜ੍ਹਾ ਜਿਹਾ ਧਨੀਆ ਆਪਾਂ ਬਰੀਕ ਕੱਟ ਕੇ ਲਿਆਏ, ਉਹ ਪਾ ਦਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹੀ ਦੇਰ ਰੈਸਟ ਵਾਸਤੇ ਇਹਨਾਂ ਨੂੰ ਰੱਖਾਂਗੇ। ਇੱਧਰ ਆਪਾਂ ਪਹਿਲੇ ਹੀ ਪੰਜ ਗਲਾਸ ਪਾਣੀ ਦੇ ਰੱਖੇ ਨੇ। ਪਾਣੀ ਆਪਣਾ ਗਰਮ ਹੋ ਗਿਆ। ਜਦੋਂ ਵੀ ਤੁਸੀਂ ਚਾਵਲਾਂ ਨੂੰ ਬੋਇਲ ਕਰਨਾ ਹੈ ਤੇ ਚਾਵਲਾਂ ਨੂੰ ਤੁਸੀਂ ਬਿਲਕੁਲ ਉਬਲਦੇ ਪਾਣੀ ਵਿੱਚ ਹੀ ਪੰਜ ਚਾਰ ਮਿੰਟ ਹੀ ਬੋਇਲ ਕਰਨਾ, ਕਿਉਂਕਿ ਚਾਵਲ ਆਪਾਂ ਪਹਿਲਾਂ ਹੀ ਭਿਓਏ ਨੇ ਤੇ ਬਹੁਤ ਹੀ ਜਲਦੀ ਇਹ ਉਬਲ ਜਾਂਦੇ ਨੇ, ਬਹੁਤ ਹੀ ਜਲਦੀ ਇਹ ਪੱਕ ਜਾਂਦੇ ਨੇ। ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਪਾ ਦਾਂਗੇ ਜੀ ਮਸਾਲੇ। ਅੱਧਾ ਟੁਕੜਾ ਆਪਾਂ ਦਾਲਚੀਨੀ ਲਈ ਹੈ ਜੀ, ਇੱਕ ਆਪਾਂ ਜਵੈਤਰੀ ਫੁੱਲ ਲਿਆਏ, ਚਾਰ ਲੌਂਗ, ਇੱਕ ਵੱਡੀ ਇਲਾਇਚੀ, ਦੋ ਹਰੀਆਂ ਇਲਾਇਚੀਆਂ, ਇੱਕ ਤੇਜ ਪੱਤਾ ਤੇ ਚਾਰ ਪੰਜ ਕਾਲੀਆਂ ਮਿਰਚਾਂ। ਇਹਨਾਂ ਨੂੰ ਪਾ ਦਾਂਗੇ ਜੀ। ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ ਤਾਂ ਕਿ ਇਹਦਾ ਫਲੇਵਰ ਪਾਣੀ ਵਿੱਚ ਆ ਜਾਵੇ। ਇੱਕ ਚਮਚਾ ਆਪਾਂ ਤੇਲ ਲਿਆ ਹੈ। ਤੇਲ ਪਾਉਣ ਨਾਲ ਚਾਵਲ ਬਹੁਤ ਹੀ ਵਧੀਆ ਤਿਆਰ ਹੁੰਦੇ ਨੇ। ਤੇ ਹੁਣ ਅਸੀਂ ਇਹ ਵਾਲੇ ਚਾਵਲ ਇਹਦੇ ਵਿੱਚ ਪਾ ਦਾਂਗੇ। ਹੁਣ ਅਸੀਂ ਇਹ ਵਾਲੇ ਸਾਰੇ ਚਾਵਲ ਇਹਦੇ ਵਿੱਚ ਪਾ ਦਾਂਗੇ ਮਿਕਸ ਕਰਕੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਨਮਕ, ਕਿਉਂਕਿ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਹੀ ਨਮਕ ਪਾਵਾਂਗੇ, ਕਿਉਂਕਿ ਅਸੀਂ ਇਹਦਾ ਸਾਰਾ ਪਾਣੀ ਨੂੰ ਡਰੇਨ ਆਊਟ ਕਰਾਂਗੇ। ਇਸ ਕਰਕੇ ਨਮਕ ਤੁਸੀਂ ਥੋੜ੍ਹਾ ਜ਼ਿਆਦਾ ਪਾਉਣਾ। ਮੈਂ ਇੱਕ ਡੇਢ ਚਮਚੇ ਦੇ ਕਰੀਬ ਇਹਦੇ ਵਿੱਚ ਨਮਕ ਪਾ ਦਾਂਗੀ। ਇੱਧਰ ਆਪਣੇ ਚਾਵਲ ਉਬਲ ਰਹੇ ਨੇ, ਪੱਕ ਰਹੇ ਨੇ। ਦੂਜੀ ਸਾਈਡ ਅਸੀਂ ਪਿਆਜ਼ਾਂ ਨੂੰ ਬਰਾਊਨ ਹੋਣ ਤੱਕ ਪਕਾ ਲਵਾਂਗੇ। ਇੱਧਰ ਅਸੀਂ ਦੋ ਕੜਛੀਆਂ ਤੇਲ ਰੱਖਿਆ ਗਰਮ। ਤੇਲ ਨੂੰ ਗਰਮ ਕਰਕੇ ਅਸੀਂ ਇਹਦੇ ਵਿੱਚ ਪਿਆਜ਼ ਨੂੰ ਗੋਲਡਨ ਬਰਾਊਨ ਕਰਕੇ ਫਰਾਈ ਕਰ ਲਵਾਂਗੇ। ਤੇਲ ਆਪਣਾ ਗਰਮ ਹੋ ਗਿਆ ਜੀ। ਇੱਥੇ ਅਸੀਂ ਹੁਣ ਤਿੰਨ ਪਿਆਜ਼ ਲਏ ਨੇ, ਉਹਨਾਂ ਨੂੰ ਇਸ ਤਰ੍ਹਾਂ ਕੱਟ ਲਿਆ ਤੇ ਸਾਰੇ ਪਿਆਜ਼ਾਂ ਨੂੰ ਅਸੀਂ ਤੇਲ 'ਚ ਪਾ ਕੇ ਗੋਲਡਨ ਹੋਣ ਤੱਕ ਪਕਾ ਲਵਾਂਗੇ। ਚਾਵਲ ਆਪਣੇ ਪੱਕ ਕੇ ਬਿਲਕੁਲ ਤਿਆਰ ਨੇ। ਦੇਖੋ ਜੀ ਤੁਸੀਂ, ਥੋੜ੍ਹੀ ਜਿਹੀ ਇਹਦੇ ਵਿੱਚ ਅਜੇ ਕਸਰ ਹੈ, ਬਸ ਆਪਾਂ ਇਹਨਾਂ ਨੂੰ ਇੰਨਾ ਕੁ ਪਕਾਉਣਾ ਹੈ, ਕਿਉਂਕਿ ਜਿਸ ਟਾਈਮ ਅਸੀਂ ਸਬਜ਼ੀਆਂ ਇਹਦੇ ਨਾਲ ਪਾਣੀਆਂ ਨੇ, ਉਹ ਥੋੜ੍ਹਾ ਜਿਹਾ ਅਸੀਂ ਉਸ ਟਾਈਮ ਤੇ ਵੀ ਇਹਨੂੰ ਪਕਾਉਣਾ ਹੈ। ਇਸ ਕਰਕੇ ਅਸੀਂ ਇਹਦਾ ਇਹ ਵਾਲਾ ਪਾਣੀ ਬਾਹਰ ਕੱਢ ਦੇਵਾਂਗੇ। ਇਹਨਾਂ ਨੂੰ ਇੱਕ ਸਟੇਨਰ ਵਿੱਚ ਕੱਢ ਲੈਂਦੇ ਹਾਂ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਜੀ ਬੰਦ।
ਪਿਆਜ਼ ਆਪਣੇ ਬਿਲਕੁਲ ਗੋਲਡਨ ਬਰਾਊਨ ਹੋ ਗਏ ਨੇ, ਅਸੀਂ ਇਹਨਾਂ ਨੂੰ ਹੁਣ ਬਾਹਰ ਕੱਢ ਲਵਾਂਗੇ। ਇਸ ਤਰ੍ਹਾਂ ਅਸੀਂ ਇੱਕ ਪਲੇਟ ਵਿੱਚ ਇਹਨਾਂ ਨੂੰ ਕੱਢ ਲਿਆ ਜੀ। ਅਸੀਂ ਇੱਥੇ ਤਿੰਨ ਚਮਚੇ ਉਹੀ ਜਿਹਦੇ ਵਿੱਚ ਆਪਾਂ ਪਿਆਜ਼ ਨੂੰ ਫਰਾਈ ਕੀਤਾ ਸੀ ਉਹੀ ਤੇਲ ਲਿਆ ਤੇ ਇਹਦੇ ਵਿੱਚ ਅਸੀਂ ਅੱਧਾ ਚਮਚਾ ਜੀਰਾ ਪਾ ਦਾਂਗੇ। ਜੀਰੇ ਦੇ ਨਾਲ ਹੀ ਅਸੀਂ ਅੱਧਾ ਚਮਚਾ ਅਦਰਕ ਤੇ ਅੱਧਾ ਹੀ ਚਮਚਾ ਲਸਣ, ਇਸ ਨੂੰ ਬਰੀਕ ਕੱਟ ਕੇ ਲਿਆ ਹੈ। ਬਿਲਕੁਲ ਆਪਸ਼ਨਲ ਆ, ਤੁਸੀਂ ਚਾਹੋ ਤੇ ਪਾ ਸਕਦੇ ਹੋ, ਜੇ ਨਹੀਂ ਪਾਣਾ ਤੇ ਇਸ ਤੋਂ ਬਿਨਾਂ ਵੀ ਆਪਣੀ ਬਿਰਿਆਨੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਇੱਕ ਅਸੀਂ ਪਾ ਦਾਂਗੇ ਜੀ ਤੇਜ਼ ਪੱਤਾ। ਇਸ ਦੇ ਨਾਲ ਹੀ ਅਸੀਂ ਇੱਕ ਪਿਆਜ਼ ਨੂੰ ਇਸ ਤਰ੍ਹਾਂ ਕੱਟ ਲਿਆ, ਉਹ ਪਾਵਾਂਗੇ। ਥੋੜਾ ਜਿਹਾ ਇਹਨੂੰ ਭੁੰਨ ਲਵਾਂਗੇ। ਇੱਥੇ ਅਸੀਂ ਇੱਕ ਟਮਾਟਰ ਲਿਆ, ਛੋਟੇ ਟਮਾਟਰ ਦਾ ਇਸਤੇਮਾਲ ਕੀਤਾ, ਇਹਦੇ ਆਪਾਂ ਬੀ ਕੱਢਤੇ ਨੇ, ਬੀ ਤੋਂ ਬਿਨਾਂ ਹੀ ਆਪਾਂ ਟਮਾਟਰ ਪਾਵਾਂਗੇ ਜੀ। ਇਹਨੂੰ ਵੀ ਅਸੀਂ ਤੜਕੇ ਦੇ ਨਾਲ ਥੋੜਾ ਜਿਹਾ ਭੁੰਨ ਲਵਾਂਗੇ। ਟਮਾਟਰ ਤੇ ਪਿਆਜ਼ ਆਪਣੇ ਭੁੱਜ ਕੇ ਤਿਆਰ ਨੇ। ਹੁਣ ਅਸੀਂ ਇਹ ਵਾਲੀਆਂ ਸਾਰੀਆਂ ਸਬਜ਼ੀਆਂ ਇਹਦੇ ਵਿੱਚ ਪਾ ਦਾਂਗੇ ਤੇ ਸਬਜ਼ੀਆਂ ਨੂੰ ਅਸੀਂ ਓਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਇਹਨਾਂ ਦੇ ਵਿਚਲਾ ਬਿਲਕੁਲ ਸਾਰਾ ਪਾਣੀ ਸੁੱਕ ਨਹੀਂ ਜਾਂਦਾ। ਸਾਰੀਆਂ ਸਬਜ਼ੀਆਂ ਨੂੰ ਅਸੀਂ ਤੜਕੇ ਨਾਲ ਮਿਕਸ ਕਰਤਾ ਜੀ। ਹੁਣ ਅਸੀਂ ਇਹਦੇ ਵਿੱਚ ਸ਼ਿਮਲਾ ਮਿਰਚ ਤੇ ਹਰੇ ਮਟਰ ਵੀ ਪਾ ਦਾਂਗੇ ਜੀ। ਇਹਦੇ ਵਿੱਚ ਆਪਾਂ ਹਜੇ ਹਰੀ ਮਿਰਚ ਦਾ ਇਸਤੇਮਾਲ ਨਹੀਂ ਕੀਤਾ। ਜਦੋਂ ਸਬਜ਼ੀਆਂ ਆਪਣੀਆਂ ਪੱਕ ਜਾਣਗੀਆਂ ਫਿਰ ਅਸੀਂ ਇਹਦੇ ਵਿੱਚ ਦੋ ਹਰੀਆਂ ਮਿਰਚਾਂ ਨੂੰ ਕੱਟ ਕੇ ਪਾ ਦਾਂਗੇ ਜੀ। ਇਹਨਾਂ ਨੂੰ ਅਸੀਂ ਪਕਾਵਾਂਗੇ, ਥੋੜਾ ਜਿਹਾ ਇਹਦੇ ਵਿੱਚ ਅਸੀਂ ਕੱਚਾਪਨ ਰੱਖਾਂਗੇ, ਕਿਉਂਕਿ ਜਿਸ ਟਾਈਮ ਤੇ ਅਸੀਂ ਇਹਨੂੰ ਦਮ ਦੇਣਾ ਹੈ ਤੇ ਉਸ ਟਾਈਮ ਤੇ ਇਹ ਸਬਜ਼ੀਆਂ ਨੇ ਆਪਣੇ ਆਪ ਪੱਕ ਕੇ ਤਿਆਰ ਹੋ ਜਾਣਾ ਹੈ ਜੀ। ਹੁਣ ਅਸੀਂ ਇਹਨੂੰ ਹਿਲਾਉਂਦੇ ਹੋਏ ਪੰਜ ਛੇ ਮਿੰਟ ਵਾਸਤੇ ਇਹਨੂੰ ਮੀਡੀਅਮ ਫਲੇਮ ਤੇ ਪਕਾ ਲਵਾਂਗੇ। ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਸਬਜ਼ੀਆਂ ਦਾ ਸਾਰਾ ਪਾਣੀ ਸੁੱਕ ਗਿਆ ਹੈ ਤੇ ਸਬਜ਼ੀਆਂ ਆਪਣੀਆਂ ਸੱਠ ਸੱਤਰ ਪਰਸੈਂਟ ਬਿਲਕੁਲ ਸੌਫਟ ਹੋ ਗਈਆਂ ਨੇ ਜੀ। ਇੱਕ ਆਲੂ ਨੂੰ ਆਪਾਂ ਤੋੜ ਕੇ ਚੈੱਕ ਕਰਾਂਗੇ ਜੀ। ਆਹ ਦੇਖੋ ਜੀ, ਆਲੂ ਸੌਫਟ ਹੋ ਗਏ ਨੇ। ਹੁਣ ਇੱਥੇ ਅਸੀਂ ਦੋ ਹਰੀਆਂ ਮਿਰਚਾਂ ਨੂੰ ਇਸ ਤਰ੍ਹਾਂ ਟੁਕੜਿਆਂ 'ਚ ਕੱਟ ਲਿਆ, ਉਹ ਪਾ ਦਾਂਗੇ ਜੀ। ਥੋੜੇ ਜਿਹੇ ਅਸੀਂ ਇਹ ਵਾਲੇ ਪਿਆਜ਼ ਇਹਨਾਂ ਨੂੰ ਪਾ ਦਾਂਗੇ ਤੇ ਇਸ ਦੇ ਨਾਲ ਹੀ ਅਸੀਂ ਚਮਚੇ ਦਾ ਚੌਥਾ ਹਿੱਸਾ ਗਰਮ ਮਸਾਲਾ ਪਾਵਾਂਗੇ ਜੀ। ਇਹਨੂੰ ਕਰਾਂਗੇ ਜੀ ਮਿਕਸ। ਪਹਿਲੇ ਅਸੀਂ ਸਬਜ਼ੀਆਂ ਵਿੱਚ ਅੱਧਾ ਚਮਚ ਨਮਕ ਪਾਇਆ ਸੀ ਤੇ ਆਪਾਂ ਚਮਚੇ ਦਾ ਚੌਥਾ ਹਿੱਸਾ ਨਮਕ ਇਹਦੇ ਵਿੱਚ ਫਿਰ ਤੋਂ ਪਾ ਦਾਂਗੇ ਤਾਂ ਕਿ ਸਬਜ਼ੀਆਂ ਵਿੱਚ ਨਮਕ ਘੱਟ ਨਾ ਹੋਵੇ। ਬਾਕੀ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਨਮਕ ਨੂੰ ਵੱਧ ਘੱਟ ਕਰ ਸਕਦੇ ਹੋ। ਅਸੀਂ ਸਬਜ਼ੀਆਂ ਵਿੱਚ ਪਹਿਲੇ ਅੱਧਾ ਚਮਚ ਨਮਕ ਪਾਇਆ ਸੀ ਤੇ ਚਾਵਲ ਉਬਾਲਦੇ ਸਮੇਂ ਅਸੀਂ ਚਾਵਲਾਂ 'ਚ ਵੀ ਥੋੜਾ ਨਮਕ ਪਾਇਆ ਸੀ, ਇਸ ਕਰਕੇ ਅਸੀਂ ਹੁਣ ਚਮਚੇ ਦਾ ਚੌਥਾ ਹਿੱਸਾ ਇਹਦੇ ਵਿੱਚ ਨਮਕ ਹੋਰ ਪਾ ਦਾਂਗੇ। ਇਹਨੂੰ ਅਸੀਂ ਹੁਣ ਮਿਲਾ ਲਵਾਂਗੇ। ਇਸ ਦੇ ਨਾਲ ਹੀ ਅਸੀਂ ਅੱਧਾ ਨਿੰਬੂ ਦਾ ਰਸ ਪਾਵਾਂਗੇ ਜੀ। ਨਿੰਬੂ ਦਾ ਰਸ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣਾ ਤੇ ਪਾ ਦਿਓ, ਨਹੀਂ ਪਾਣਾ ਤੇ ਛੱਡ ਦਿਓ ਜੀ। ਇਸ ਤੋਂ ਬਿਨਾਂ ਵੀ ਆਪਣੀ Veg dum biryani ਬਹੁਤ ਟੇਸਟੀ ਬਣੇਗੀ ਜੀ, ਪਰ ਇਹਦੇ ਨਾਲ ਥੋੜਾ ਇਹਦੇ ਵਿੱਚ ਚਟਪਟਾ ਟੇਸਟ ਆ ਜਾਏਗਾ। ਹੁਣ ਇਹਦੇ ਵਿੱਚ ਅਸੀਂ ਅੱਧੀਆਂ ਸਬਜ਼ੀਆਂ ਨੂੰ ਬਾਹਰ ਕੱਢ ਲਵਾਂਗੇ ਤੇ ਅੱਧੀਆਂ ਸਬਜ਼ੀਆਂ ਅਸੀਂ ਆਪਣੇ ਪਤੀਲੇ ਵਿੱਚ ਹੀ ਰਹਿਣ ਦੇਵਾਂਗੇ ਜੀ।
ਇਸ ਤਰ੍ਹਾਂ ਅਸੀਂ ਅੱਧੀਆਂ ਸਬਜ਼ੀਆਂ ਨੂੰ ਕੱਢ ਲਾਂਗੇ ਤੇ ਸਬਜ਼ੀ ਦੀ ਇੱਕ ਲੇਅਰ ਆਪਾਂ ਪਤੀਲੇ 'ਚ ਰਹਿਣ ਦੇਵਾਂਗੇ। ਅੱਧੀਆਂ ਸਬਜ਼ੀਆਂ ਨੂੰ ਅਸੀਂ ਪਤੀਲੇ 'ਚ ਰਹਿਣ ਦਿੱਤਾ ਹੈ ਤੇ ਫਲੇਮ ਆਪਾਂ ਬਿਲਕੁਲ ਬੰਦ ਕਰਤੀ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਹਿਲਾਂ ਥੋੜ੍ਹੇ ਜਿਹੇ ਪਾ ਦਾਂਗੇ ਜੀ ਆਪਾਂ ਇਹ ਵਾਲੇ ਬਰਾਊਨ ਪਿਆਜ਼, ਇਹਦੀ ਇੱਕ ਲੇਅਰ ਜੀ ਬਣਾਵਾਂਗੇ। ਹੁਣ ਅਸੀਂ ਇਹਦੇ ਵਿੱਚ ਚਾਵਲ ਪਾਵਾਂਗੇ ਜੀ। ਥੋੜ੍ਹਾ ਜਿਹਾ ਅਸੀਂ ਬਿਰਿਆਨੀ ਨੂੰ ਕਲਰਫੁਲ ਕਰਨ ਵਾਸਤੇ ਯੈਲੋ ਫੂਡ ਕਲਰ ਦਾ ਇਸਤੇਮਾਲ ਕੀਤਾ ਹੈ। ਤੁਸੀਂ ਚਾਹੋ ਤੇ ਇੱਥੇ ਕੇਸਰ ਨੂੰ ਤੁਸੀਂ ਪਾਣੀ ਵਿੱਚ ਭਿਉਂ ਕੇ ਉਹਦਾ ਇਸਤੇਮਾਲ ਵੀ ਕਰ ਸਕਦੇ ਹੋ। ਬਸ ਇੰਨਾ ਕੁ ਆਪਾਂ ਪਾ ਦਾਂਗੇ ਜੀ। ਹੁਣ ਫਿਰ ਤੋਂ ਅਸੀਂ ਇਹਦੇ ਉੱਪਰ ਪਾ ਦਾਂਗੇ ਜੀ ਸਬਜ਼ੀਆਂ, ਸਬਜ਼ੀਆਂ ਦੀ ਇੱਕ ਲੇਅਰ ਬਣਾ ਦਾਂਗੇ ਜੀ। ਹੁਣ ਅਸੀਂ ਇਸ ਤੇ ਪਾ ਦਾਂਗੇ ਜੀ ਪਿਆਜ਼, ਥੋੜ੍ਹਾ ਜਿਹਾ ਆਪਾਂ ਕੱਟਿਆ ਹੋਇਆ ਧਨੀਆ ਪਾ ਦਾਂਗੇ ਤੇ ਥੋੜ੍ਹੀਆਂ ਜਿਹੀ ਅਸੀਂ ਪੁਦੀਨੇ ਦੀਆਂ ਪੱਤੀਆਂ ਵੀ ਪਾਵਾਂਗੇ। ਤੇ ਹੁਣ ਅਸੀਂ ਇੱਥੇ ਫਿਰ ਤੋਂ ਚਾਵਲ ਦੀ ਇੱਕ ਲੇਅਰ ਬਣਾਵਾਂਗੇ। ਹੁਣ ਅਸੀਂ ਇਸ ਤੇ ਫਿਰ ਥੋੜ੍ਹਾ ਜਿਹਾ ਆਪਾਂ ਕਲਰ ਪਾ ਦਾਂਗੇ। ਤੁਸੀਂ ਚਾਹੋ ਤਾਂ ਇਹਨੂੰ ਬਿਨਾਂ ਕਲਰ ਤੋਂ ਵੀ ਬਣਾ ਸਕਦੇ ਹੋ ਜੀ। ਬਾਕੀ ਦੇ ਬਚੀਆਂ ਹੋਈਆਂ ਆਪਾਂ ਸਾਰੀਆਂ ਸਬਜ਼ੀਆਂ ਨੂੰ ਪਾ ਦਾਂਗੇ, ਪਿਆਜ਼ ਪਾ ਦਾਂਗੇ। ਬਚੇ ਹੋਏ ਚਾਵਲ ਆਪਾਂ ਸਾਰੇ ਇਸ ਦੇ ਉੱਪਰ ਪਾ ਕੇ ਹੁਣ ਅਸੀਂ ਇਹ ਵਾਲੇ ਪਿਆਜ਼ ਪਾ ਦਾਂਗੇ ਜੀ, ਪੁਦੀਨੇ ਦੀਆਂ ਪੱਤੀਆਂ ਪਾਵਾਂਗੇ, ਥੋੜ੍ਹਾ ਜਿਹਾ ਆਪਾਂ ਕੱਟਿਆ ਹੋਇਆ ਬਰੀਕ ਧਨੀਆ ਪਾ ਦਾਂਗੇ। ਤੇ ਹੁਣ ਅਸੀਂ ਇਹਨੂੰ ਦਮ ਦੇਣ ਵਾਸਤੇ ਇਸ ਤਰ੍ਹਾਂ ਆਟਾ ਲਿਆ ਜੀ, ਉਹਨੂੰ ਇਸ ਤਰ੍ਹਾਂ ਇਹਦੇ ਕਿਨਾਰੇ ਤੇ ਲਗਾਵਾਂਗੇ। ਥੋੜ੍ਹਾ ਜਿਹਾ ਅਸੀਂ ਫੂਡ ਕਲਰ ਪਾ ਦਾਂਗੇ, ਮੈਂ ਪਾਣਾ ਭੁੱਲ ਗਈ ਸੀ। ਹੁਣ ਅਸੀਂ ਇਹਨੂੰ ਕਵਰ ਕਰ ਦਾਂਗੇ ਜੀ। ਹੁਣ ਅਸੀਂ ਇੱਥੇ ਇਹਨੂੰ ਪੰਜ ਮਿੰਟ ਵਾਸਤੇ ਬਿਲਕੁਲ ਲੋ ਫਲੇਮ ਦੇ ਉੱਤੇ ਰੱਖਾਂਗੇ। ਜੇਕਰ ਤੁਹਾਡੇ ਪਤੀਲੇ ਦਾ ਤਵਾ ਬਿਲਕੁਲ ਪਤਲਾ ਹੈ ਤਾਂ ਤੁਸੀਂ ਇਹਨੂੰ ਇਹਦੇ ਨੀਚੇ ਤਵਾ ਰੱਖ ਕੇ ਫਿਰ ਇਹਨੂੰ ਪੰਜ ਮਿੰਟ ਵਾਸਤੇ ਦਮ ਲਗਾਓ ਤੇ ਫਿਰ ਅਸੀਂ ਇਹਨੂੰ ਬਾਅਦ 'ਚ ਚੈੱਕ ਕਰਾਂਗੇ। ਪੰਜ ਮਿੰਟ ਹੋ ਗਏ ਨੇ ਜੀ, ਆਪਾਂ ਬਿਰਿਆਨੀ ਨੂੰ ਦਮ ਦੇ ਕੇ ਰੱਖਿਆ ਤੇ ਹੁਣ ਅਸੀਂ ਗੈਸ ਬੰਦ ਕਰਦੇ ਹਾਂ, ਇਹਨੂੰ ਖੋਲ੍ਹਦੇ ਹਾਂ ਜੀ। ਇਹ ਵਾਲਾ ਸਾਈਡਾਂ ਵਾਲਾ ਆਟਾ ਆਪਾਂ ਕੱਢ ਲਵਾਂਗੇ। ਹੁਣ ਅਸੀਂ ਚੈੱਕ ਕਰਦੇ ਹਾਂ ਜੀ, ਬਹੁਤ ਵਧੀਆ ਖੁਸ਼ਬੂ ਆਉਣ ਲੱਗ ਗਈ ਆ ਜੀ ਤੇ ਬਹੁਤ ਹੀ ਟੇਸਟੀ ਸਾਡੀ ਦਮ Veg biryani ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਦੇਖਦੇ ਹਾਂ ਜੀ ਇਹਨੂੰ। ਆਹ ਦੇਖੋ ਜੀ, ਕਲਰ ਦੇਖੋ ਤੁਸੀਂ ਕਿੰਨਾ ਪਿਆਰਾ ਆਇਆ ਹੈ ਜੀ। ਤੇ ਹੁਣ ਅਸੀਂ ਗਰਮਾ ਗਰਮ ਬਿਰਿਆਨੀ ਨੂੰ ਕਰਦੇ ਹਾਂ ਜੀ ਸਰਵ। ਹੁਣ ਅਸੀਂ ਗਰਮਾ ਗਰਮ ਕਰਦੇ ਹਾਂ ਜੀ ਸਰਵ। ਲਓ ਜੀ, ਆਪਣੀ ਗਰਮਾ ਗਰਮ Veg dum biryani ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ ਕਿੰਨੀ ਸੋਹਣੀ ਬਣੀ ਹੈ, ਖੁਸ਼ਬੂ ਬਹੁਤ ਹੀ ਪਿਆਰੀ ਆਉਣ ਡਈ ਹੈ ਤੇ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਇਹਨੂੰ ਅਸੀਂ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਇਹਦੇ ਨਾਲ ਆਪਾਂ ਸਰਵ ਕੀਤਾ ਹੈ ਜੀ ਸਿੰਪਲ ਪਕੌੜੀਆਂ ਵਾਲਾ ਰਾਇਤਾ। ਤੁਸੀਂ ਇਹਦੇ ਨਾਲ ਕੋਈ ਵੀ ਰਾਇਤਾ ਬਣਾ ਕੇ ਖਾ ਸਕਦੇ ਹੋ, ਨਾਲ ਪਿਆਜ਼ ਤੇ ਨਾਲ ਨਿੰਬੂ। ਇਹਦੇ ਨਾਲ ਕਿਦਾ ਟੇਸਟ ਹੋਰ ਵੀ ਦੁੱਗਣਾ ਹੁੰਦਾ ਹੈ। ਕੋਈ ਵੀ ਗੈਸਟ ਆਵੇ ਤਾਂ ਵੀ ਤੁਸੀਂ ਇਹਨੂੰ ਬਣਾ ਕੇ ਸਰਵ ਕਰ ਸਕਦੇ ਹੋ। ਇਹਦੇ ਇਹਨੂੰ ਤੁਸੀਂ ਡਿਨਰ 'ਚ ਬਣਾ ਲਓ ਜਾਂ ਲੰਚ 'ਚ ਬਣਾ ਲਓ। ਇਹਦੇ ਨਾਲ ਬਹੁਤ ਹੀ ਈਜ਼ੀ ਸਾਡੇ ਕਿਚਨ ਦਾ ਸਾਰਾ ਕੰਮ ਹੋ ਜਾਂਦਾ ਹੈ ਤੇ ਸਾਰੇ ਹੀ ਬਹੁਤ ਖੁਸ਼ ਹੋ ਕੇ ਖਾਂਦੇ ਨੇ ਜੀ। ਤੇ ਤੁਸੀਂ ਵੀ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।